ਸਰ, ਸਾਹਮਣੇ ਹੀ, ਸਾਹਮਣੇ।
ਸਰ, ਇੱਧਰ ਦੇਖ ਕੇ ਜੀ।
ਇੱਕ ਮਿੰਟ ਸਰ, ਇੱਕ ਮਿੰਟ। ਸਾਹਮਣੇ, ਸਾਹਮਣੇ, ਸਾਹਮਣੇ।
ਹਾਂਜੀ ਸਰ।
ਹਾਂ, ਬੜੀ ਵੱਡੀ ਗੱਲ ਹੈ।
ਕੀਤੀ ਜਾ ਰਹੀ ਮੋਹਾਲੀ ਦੇ ਵਿੱਚ, ਥੋੜ੍ਹਾ ਜਿਹਾ ਇਹਦੇ ਬਾਰੇ ਜਾਣਕਾਰੀ।
ਸਭ ਤੋਂ ਪਹਿਲਾਂ ਤਾਂ ਮੋਹਾਲੀ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਬਈ ਆਮ ਆਦਮੀ ਪਾਰਟੀ ਨੇ ਤੇ ਮਾਨਯੋਗ ਭਗਵੰਤ ਸਿੰਘ ਮਾਨ ਜੀ ਨੇ, ਮੁੱਖ ਮੰਤਰੀ ਪੰਜਾਬ ਔਰ ਅਰਵਿੰਦ ਕੇਜਰੀਵਾਲ ਜੀ ਨੇ ਜੋ ਜੋ ਵਾਅਦਾ ਕੀਤੇ ਸੀ ਉਹ ਪੂਰੇ ਕੀਤੇ ਔਰ ਉਸੇ ਵਾਅਦਿਆਂ ਦੀ ਲੜੀ ਦੇ ਵਿੱਚ ਇਹ ਸਕੂਲ ਆਫ ਐਮੀਨੈਂਸ ਸੀ ਜਿਹੜਾ ਇਹ ਬਣਾਉਣਾ ਸੀ। ਔਰ ਅੱਜ 11 ਫੇਜ਼ ਦੇ ਵਿੱਚ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਵੀ ਮੇਰੇ ਹਲਕੇ ਦੇ ਵਿੱਚ 11 ਫੇਜ਼ ਦੇ ਵਿੱਚ ਇਹ ਸਕੂਲ ਆਫ ਐਮੀਨੈਂਸ ਆ ਜਿਹੜਾ ਬਣਨ ਜਾ ਰਿਹਾ ਹੈ, ਜਿਹੜਾ ਅਤੀ ਆਧੁਨਿਕ ਜਿਹੜੀਆਂ ਸਹੂਲਤਾਂ ਨੇ ਉਹਦੇ ਨਾਲ ਪੂਰਾ ਲੈਸ ਹੋਊ।
ਕਿਸ ਤਰ੍ਹਾਂ ਦੀ ਸੁਵਿਧਾਵਾਂ ਜਿਹੜੀ ਹੈ ਸਟੂਡੈਂਟਸ ਨੂੰ ਦਿੱਤੀ ਜਾਣੀ, ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਅਪਡੇਟਡ ਜਿਹੜੀ ਹੈ ਉਹ ਕੀਤੀ?
ਦੇਖੋ, ਇੱਕ ਤਾਂ ਸਭ ਤੋਂ ਪਹਿਲਾਂ ਤੁਸੀਂ ਦੇਖਦੇ ਹੋ ਬਿਲਡਿੰਗ ਬੜੀ ਜ਼ਬਰਦਸਤ ਬਣੀ ਹੋਈ ਹੈ, ਲੇਟੈਸਟ ਔਰ ਨਵੀਂ ਬਿਲਡਿੰਗ ਹੈ। ਸਾਰਾ ਬੁਨਿਆਦੀ ਜਿਹੜੀਆਂ ਸਹੂਲਤਾਂ ਨੇ ਬਕਾਇਦਾ ਤੌਰ ਤੇ ਇਹਦੇ ਵਿੱਚ ਮੌਜੂਦ ਨੇ। ਬੁਨਿਆਦੀ ਢਾਂਚਾ ਮੌਜੂਦ ਆ, ਨਵਾਂ ਫਰਨੀਚਰ ਆ, ਨਵੀਂ ਲਾਇਬ੍ਰੇਰੀ ਆ ਤੇ ਨਵੀਆਂ ਕਿਤਾਬਾਂ ਨੇ, ਤੁਸੀਂ ਦੇਖਿਆ ਸਾਰਿਆਂ ਨੇ। ਔਰ ਹਰ ਇੱਕ ਚੀਜ਼ ਆ ਜਿਹੜੀ ਬੇਸਿਕ ਇਨਫਰਾਸਟ੍ਰਕਚਰ ਆ ਜਿਹੜਾ ਇੱਥੇ ਬਕਾਇਦਾ ਤੌਰ ਤੇ ਜਿਹੜਾ ਲੇਟੈਸਟ ਆ ਉਹ ਬਣਾਇਆ ਗਿਆ। ਲੇਟੈਸਟ ਫਰਨੀਚਰ ਆ, ਲੇਟੈਸਟ ਲੈਬਸ ਨੇ, ਠੀਕ, ਲੇਟੈਸਟ ਹੋਰ ਬੁਨਿਆਦੀ ਢਾਂਚਾ ਜਿਹੜਾ ਉਹ ਇੱਥੇ ਕੀਤਾ ਗਿਆ ਹੈ।
ਸਮਾਰਟ ਕਲਾਸਿਸ ਦੀ ਅਸੀਂ ਗੱਲ ਕਰ ਲਈਏ, ਇੱਥੇ ਸੁਵਿਧਾ ਜਿਹੜੀ ਹੈਗੀ ਸਮਾਰਟ ਕਲਾਸਿਸ ਦੀ, ਹੋਰ ਵੀ ਜਿਹੜੇ ਸਟੂਡੈਂਟਸ ਵਾਸਤੇ, ਐਕਟੀਵਿਟੀਜ਼ ਵਾਸਤੇ, ਉਹ ਵੀ ਸੁਵਿਧਾ ਵੀ?
ਹਾਂ, ਹਰ ਤਰ੍ਹਾਂ ਦੀ ਸੁਵਿਧਾ ਇੱਥੇ ਹੈਗੀ ਹੈ। ਸਮਾਰਟ ਕਲਾਸਰੂਮ ਨੇ, ਸਮਾਰਟ ਲੈਬਸ ਨੇ, ਹਰ ਇੱਕ ਚੀਜ਼ ਹੈ ਜਿਹੜੀ ਉਹਦਾ ਧਿਆਨ ਵਿੱਚ ਰੱਖ ਕੇ ਇਹ ਸਾਰਾ ਜਿਹੜਾ ਸਕੂਲ ਆਫ ਐਮੀਨੈਂਸ ਦਾ ਢਾਂਚਾ ਉਹ ਤਿਆਰ ਕੀਤਾ ਗਿਆ।
ਠੀਕ ਹੈ ਜੀ, thank you. ਆਓ।
Thank you. ਹਾਂਜੀ, ਇਹ ਸਕੂਲ ਦੇ ਵਿੱਚ 50 ਕਮਰੇ ਹੈ ਜੀ ਆਪਣੇ ਕੋਲ ਤੇ 56।
ਕਿੰਨੇ, ਕਿੰਨੇ, ਕਿੰਨੇ? 56।
56 ਰੂਮਸ ਹੈ, ਜਿਹਦੇ ਵਿੱਚ ਕਲਾਸਰੂਮ 32 ਹੈਗੇ ਨੇ, ਬਾਕੀ 20 ਅਸੀਂ ਲੈਬਸ ਰੱਖੀਆਂ ਨੇ। ਅਸੀਂ ਇੱਥੋਂ ਸ਼ੁਰੂ ਕਰਦੇ ਹਾਂ। ਇਹ ਸਾਡਾ ਪਹਿਲਾ ਕਮਰਾ ਹੈ, ਹਾਲੇ ਥੋੜ੍ਹਾ ਜਿਹਾ ਸਾਡੀ ਫਰਨਿਸ਼ਿੰਗ ਘੱਟ ਹੈਗੀ ਹੈ। ਇਹ ਮੀਟਿੰਗ ਹਾਲ ਬਣਾਇਆ ਹੈ। ਪ੍ਰਿੰਸੀਪਲ ਦੇ ਆਫਿਸ ਦੇ ਬਿਲਕੁਲ ਸਾਹਮਣੇ ਮੀਟਿੰਗ ਹਾਲ ਹੈ, ਤਾਂ ਕਿ ਸਾਡਾ ਕੋਈ ਵੀ ਪ੍ਰਿੰਸੀਪਲ ਨੇ ਮੀਟਿੰਗ ਕਰਨੀ।